ਸਤਿ ਸ੍ਰੀ ਅਕਾਲ ਦੋਸਤੋ, ਮੈਂ Pargat Singh Bhullar welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਤੇ। ਅੱਜ ਜੋ ਅਸੀਂ ਚੀਜ਼ ਬਣਾਉਣ ਜਾ ਰਹੇ ਹਾਂ ਉਹ ਪੇਟ ਦੇ ਹਰ ਕਿਸਮ ਦੇ ਰੋਗ, ਪੇਟ ਦੀ ਹਰ ਕਿਸਮ ਦੀ ਸਮੱਸਿਆ ਦਾ ਸੌ ਪਰਸੈਂਟ ਇਲਾਜ ਹੈ ਤੇ ਜੜ੍ਹ ਤੋਂ ਖਤਮ ਕਰਨ ਵਾਲਾ ਇਲਾਜ ਹੈ। ਅਕਸਰ ਹੀ ਤੁਸੀਂ ਦੇਖਿਆ ਹੋਵੇਗਾ ਕਿ ਸਿਆਲਾਂ ਦੇ ਵਿੱਚ ਸਾਨੂੰ ਜ਼ਿਆਦਾ ਬਾਹਰ ਅੰਦਰ ਜਾਣਾ ਪੈਂਦਾ, ਵਿਆਹ ਸ਼ਾਦੀਆਂ ਆਉਂਦੇ ਨੇ, ਜਿਹਦੀ ਵਜ੍ਹਾ ਕਰਕੇ ਸਾਡੇ ਖਾਣ ਪੀਣ ਦੀਆਂ ਜਿਹੜੀਆਂ ਆਦਤਾਂ ਨੇ ਉਹ ਗੜਬੜਾ ਜਾਂਦੀਆਂ ਨੇ ਤੇ ਇਹੀ ਵਜ੍ਹਾ ਬਣਦੀ ਹੈ ਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਗਰਮੀ ਆਉਂਦੀ ਹੈ ਸਾਨੂੰ ਸਾਡੇ ਪੇਟ ਦੇ ਵਿੱਚ ਜਲਨ ਮਹਿਸੂਸ ਹੁੰਦੀ ਹੈ, ਗੈਸ ਜ਼ਿਆਦਾ ਬਣਦੀ ਹੈ, ਸਾਨੂੰ ਕਬਜ਼ ਦੀ ਦਿੱਕਤ ਵੀ ਆਉਣੀ ਸ਼ੁਰੂ ਹੋ ਜਾਂਦੀ ਹੈ, ਪੇਟ ਦੇ ਵਿੱਚ ਕੀੜੇ ਖਾਸ ਤੌਰ ਤੇ ਬੱਚਿਆਂ ਦੇ ਵਿੱਚ ਇਹ ਜ਼ਿਆਦਾ ਦਿੱਕਤ ਆਉਂਦੀ ਸ਼ੁਰੂ ਹੋ ਜਾਂਦੀ ਹੈ। ਗੈਸ ਬਣਨ ਦੇ ਨਾਲ ਜਿਹੜਾ ਸਾਡਾ ਪੇਟ ਉਹ ਸਖਤ ਇੱਟੇ ਵਰਗਾ ਹੋ ਜਾਂਦਾ। ਸਾਡੇ ਪੇਟ ਦੇ ਉੱਪਰਲੇ ਹਿੱਸੇ ਵਿੱਚ ਕਦੀ ਗੈਸ ਬਣਦੀ ਹੈ, ਕਦੀ ਨਿਚਲੇ ਹਿੱਸੇ ਵਿੱਚ ਗੈਸ ਬਣਦੀ ਹੈ, ਭੁੱਖ ਨਹੀਂ ਲੱਗਦੀ। ਇਹ ਸਭ ਸਾਡੀਆਂ ਆਦਤਾਂ ਨੇ ਜੋ ਸਾਡੇ ਸਿਆਲਾਂ ਦੇ ਵਿੱਚ ਅਸੀਂ ਜੋ ਲੋੜ ਤੋਂ ਜ਼ਿਆਦਾ ਖਾਂਦੇ ਹਾਂ ਉਸ ਦੀ ਵਜ੍ਹਾ ਕਰਕੇ ਹੈ। ਤੋ ਜੋ ਇਹ ਚੀਜ਼ ਅਸੀਂ ਬਣਾਉਣ ਜਾ ਰਹੇ ਹਾਂ ਉਹਦਾ ਬਿਲਕੁਲ ਸਹੀ ਸਮਾਂ ਹੈ, ਕਿਉਂਕਿ ਗਰਮੀਆਂ ਦੀ ਇਹ ਸ਼ੁਰੂਆਤ ਹੈ। ਅਗਰ ਅਸੀਂ ਪੇਟ ਦੀ ਗਰਮੀ, ਜਿਹਨੂੰ ਮਿਹਦੇ ਦੀ ਗਰਮੀ ਵੀ ਬੋਲਦੇ ਹਾਂ, ਉਸ ਨੂੰ ਹੁਣੇ ਹੀ ਕਾਬੂ ਕਰ ਲਵਾਂਗੇ ਤੇ ਇਹ ਸਾਡੀਆਂ ਗਰਮੀਆਂ ਦੇ ਲਈ ਬਹੁਤ ਲਾਹੇਵੰਦ ਚੀਜ਼ ਹੈ। ਸੋ ਇਹ ਚੀਜ਼ ਦਾ ਨਾਮ ਹੈਗਾ ਜੀ ਕਾਲੀ ਗਾਜਰ ਦੀ ਕਾਂਜੀ, ਜਿਹਨੂੰ ਅਸੀਂ ਕਾਂਜੀ ਦਾ ਸ਼ਰਬਤ ਬੋਲਦੇ ਹਾਂ। ਇਸ ਦੇ ਲਈ ਸਭ ਤੋਂ ਪਹਿਲਾਂ ਸਾਨੂੰ ਚਾਰ ਤੋਂ ਪੰਜ ਵੱਡੀਆਂ ਕਾਲੀਆਂ ਗਾਜਰਾਂ ਲੈਣੀਆਂ। ਇੱਥੇ ਇੱਕ ਚੀਜ਼ ਜ਼ਰੂਰ ਨੋਟ ਰੱਖਿਓ ਕਿ ਸਿਰਫ ਤੁਸੀਂ ਕਾਲੀ ਗਾਜਰ ਦਾ ਇਸਤੇਮਾਲ ਹੀ ਕਰਨਾ ਹੈ, ਲਾਲ ਗਾਜਰ ਜਾਂ ਸਧਾਰਨ ਗਾਜਰ ਇਸ ਕਾਂਜੀ ਨੂੰ ਬਣਾਉਣ ਦੇ ਲਈ ਤੁਸੀਂ ਬਿਲਕੁਲ ਵੀ ਇਸਤੇਮਾਲ ਨਹੀਂ ਕਰਨੀ। ਉਸ ਤੋਂ ਅੱਗੇ ਖੂਨ ਬਣਾਉਣ ਵਾਲੀ ਤੇ ਦੁਨੀਆ ਦਾ ਸਭ ਤੋਂ ਠੰਡਾ ਸਲਾਦ ਚੁਕੰਦਰ, ਦੋ ਪੀਸ ਚੁਕੰਦਰ ਦੇ। ਇਸ ਤੋਂ ਅੱਗੇ ਅਸੀਂ ਚਾਰ ਔਲੇ ਹਰੇ ਤੇ ਕੱਚੇ ਔਲੇ ਲੈਣੇ ਆ ਜੀ। ਇਹ ਬਹੁਤ ਹੀ ਜ਼ਿਆਦਾ ਪਾਚਨ ਸ਼ਕਤੀ ਦੇ ਲਈ ਬਹੁਤ ਵਧੀਆ ਚੀਜ਼ ਹੈ। ਇਸ ਤੋਂ ਅੱਗੇ ਅਸੀਂ ਲੈਣ ਜਾ ਰਹੇ ਹਾਂ ਜੀ ਡੇਢ ਚਮਚ ਅਜਵਾਇਨ, ਪੇਟ ਦੀਆਂ ਸਮੱਸਿਆਵਾਂ ਦਾ ਪੱਕਾ ਹੱਲ ਅਜਵਾਇਨ ਹੈ ਜੀ। ਇਸ ਤੋਂ ਅੱਗੇ ਸਵਾਦ ਅਨੁਸਾਰ ਕਾਲਾ ਨਮਕ। ਇਸ ਕਾਂਜੀ ਨੂੰ ਬਣਾਉਣ ਦੇ ਲਈ ਸਿਰਫ ਤੇ ਸਿਰਫ ਤੁਸੀਂ ਕਾਲੇ ਨਮਕ ਦਾ ਹੀ ਇਸਤੇਮਾਲ ਕਰਨਾ ਹੈ। ਇਸ ਤੋਂ ਅੱਗੇ ਤੁਸੀਂ ਲੈਣਾ ਜੀ ਡੇਢ ਚਮਚ ਜੀਰਾ ਜਾਂ ਜੀਰੇ ਦਾ ਪਾਊਡਰ। ਇੱਥੇ ਮੈਂ ਸਾਰੀਆਂ ਚੀਜ਼ਾਂ ਸਾਬਤ ਵਰਤ ਰਿਹਾ, ਇਸ ਨੂੰ ਬਾਅਦ ਦੇ ਵਿੱਚ ਪਾਊਡਰ ਦੇ ਵਿੱਚ ਕਨਵਰਟ ਕਰ ਲਵਾਂਗਾ ਕੁੱਟ ਕੇ ਪੀਟ ਕੇ। ਸੋ ਪਾਊਡਰ ਵੀ ਤੁਸੀਂ ਸਿੱਧਾ ਲੈ ਸਕਦੇ ਹੋ। ਇਸ ਤੋਂ ਅੱਗੇ ਰਾਈ ਸਰੋਂ, ਇਸ ਨੂੰ ਤੁਸੀਂ ਚਾਰ ਵੱਡੇ ਚਮਚ ਜਾਂ ਪੰਜਾਹ ਗ੍ਰਾਮ ਲੈਣਾ। ਇਹ ਅਸੀਂ ਅਸਲ ਦੇ ਵਿੱਚ ਕਾਂਜੀ ਨੂੰ ਫਰਮੈਂਟੇਸ਼ਨ ਦੇ ਲਈ, ਉਹਦੀ ਪ੍ਰੋਸੈਸ ਫਰਮੈਂਟੇਸ਼ਨ ਦੇ ਪ੍ਰੋਸੈਸ ਲਈ ਵਰਤ ਰਹੇ ਹਾਂ। ਇਸ ਤੋਂ ਅੱਗੇ ਤੁਸੀਂ ਲੈਣੀ ਹੈ ਜੀ ਅੱਧਾ ਚਮਚ ਜਾਂ ਇੱਕ ਚਮਚ ਕਾਲੀ ਮਿਰਚ ਜਾਂ ਉਸ ਦਾ ਪਾਊਡਰ। ਸੋ ਸਭ ਤੋਂ ਪਹਿਲਾਂ ਅਸੀਂ ਜੋ ਸਾਡੇ ਕੋਲੇ ਕਾਲੀਆਂ ਗਾਜਰਾਂ ਨੇ ਉਹਨਾਂ ਨੂੰ ਅਸੀਂ ਸਾਫ਼ ਪਾਣੀ ਦੇ ਵਿੱਚ ਅੱਛੇ ਤਰੀਕੇ ਨਾਲ ਚੰਗੀ ਤਰ੍ਹਾਂ ਮਲ ਕੇ ਹੱਥਾਂ ਨਾਲ ਧੋ ਲੈਣਾ, ਤਾਂ ਕਿ ਉਹਨਾਂ ਉੱਪਰ ਅਗਰ ਕੋਈ ਗੰਦਗੀ ਲੱਗੀ ਹੈ, ਮਿੱਟੀ ਲੱਗੀ ਹੈ ਤਾਂ ਉਹ ਲਹਿ ਜਾਵੇ।
ਇਸ ਤੋਂ ਬਾਅਦ ਅਸੀਂ ਗਾਜਰਾਂ ਦੇ ਉੱਪਰ ਜੋ ਉਹਨਾਂ ਦੀਆਂ ਜੜ੍ਹਾਂ ਹੁੰਦੀਆਂ ਪਤਲੀਆਂ ਪਤਲੀਆਂ, ਉਹਨਾਂ ਨੂੰ ਉਤਾਰਨਾ। ਗਾਜਰ ਦਾ ਜ਼ਿਆਦਾ ਛਿਲਕਾ ਨਹੀਂ ਉਤਾਰਨਾ, ਕਿਉਂਕਿ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਗੁਣ ਹੁੰਦੇ ਨੇ। ਸਿਰਫ ਅਸੀਂ ਜੋ ਉਸ ਦੀਆਂ ਜੜ੍ਹਾਂ ਨੇ ਉਹਨਾਂ ਨੂੰ ਹਟਾਉਣਾ ਹੈ, ਸਾਫ਼ ਕਰਨਾ ਹੈ। ਸੋ ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ ਪੰਜ ਤੋਂ ਛੇ ਗਾਜਰਾਂ ਜਾਂ ਚਾਰ ਤੋਂ ਪੰਜ ਵੱਡੀਆਂ ਕਾਲੀਆਂ ਗਾਜਰਾਂ ਅੱਛੇ ਤਰੀਕੇ ਨਾਲ ਸਾਫ਼ ਕਰ ਲਈਆਂ ਗਈਆਂ ਨੇ, ਉਹਨਾਂ ਦੀਆਂ ਜੜ੍ਹਾਂ ਜਿਹੜੀਆਂ ਨੇ ਉਹ ਹਟਾ ਦਿੱਤੀਆਂ ਗਈਆਂ ਨੇ, ਕੱਟ ਦਿੱਤੀਆਂ ਗਈਆਂ ਨੇ, ਛਿੱਲ ਦਿੱਤੀਆਂ ਗਈਆਂ ਨੇ। ਇਸ ਤੋਂ ਬਾਅਦ ਅਸੀਂ ਜੋ ਸਾਡੇ ਕੋਲੇ ਚੁਕੰਦਰ ਨੇ, ਦੋ ਵੱਡੇ ਚੁਕੰਦਰ ਅਸੀਂ ਲਏ ਨੇ। ਮੈਂ ਜਿਸ ਤਰ੍ਹਾਂ ਪਹਿਲਾਂ ਦੱਸਿਆ ਸੀ ਕਿ ਦੁਨੀਆ ਦੇ ਵਿੱਚ ਮੌਜੂਦ ਸਭ ਤੋਂ ਠੰਡਾ ਸਲਾਦ ਤੇ ਸਭ ਤੋਂ ਜ਼ਿਆਦਾ ਖੂਨ ਵਧਾਉਣ ਵਾਲੀ ਚੀਜ਼ ਚੁਕੰਦਰ ਹੈ। ਇਸ ਦੇ ਛਿਲਕੇ ਨੂੰ ਅਸੀਂ ਅੱਛੀ ਤਰ੍ਹਾਂ ਉਤਾਰਨਾ ਹੈ, ਕਿਉਂਕਿ ਇਹਦਾ ਛਿਲਕਾ ਜਿਹੜਾ ਸਖਤ ਹੁੰਦਾ ਹੈ ਤੇ ਇਹ ਸਾਡੀ ਕਾਂਜੀ ਨੂੰ ਬੇਸਵਾਦ ਵੀ ਕਰ ਸਕਦਾ ਹੈ। ਸੋ ਗਾਜਰ ਅਤੇ ਚੁਕੰਦਰ ਸਾਫ਼ ਹੋਣ ਤੋਂ ਬਾਅਦ ਅਸੀਂ ਇਹਨਾਂ ਨੂੰ ਲੰਮੇ ਟੁਕੜਿਆਂ ਵਿੱਚ, ਜੇ ਤੁਸੀਂ ਕੱਟਣਾ ਚਾਹੋ ਤਾਂ ਲੰਮੇ ਟੁਕੜਿਆਂ ਦੇ ਵਿੱਚ ਕੱਟ ਸਕਦੇ ਹੋ, ਜੇ ਤੁਸੀਂ ਗੋਲ ਕੱਟਣਾ ਚਾਹੋ, ਚੌਰਸ ਕੱਟਣਾ ਚਾਹੋ, ਜਿਸ ਤਰ੍ਹਾਂ ਵੀ ਤੁਹਾਡਾ ਜੀ ਕਰਦਾ ਤੁਸੀਂ ਕੱਟ ਸਕਦੇ ਹੋ। ਬਸ ਇੰਨਾ ਧਿਆਨ ਰੱਖੋ ਵੀ ਟੁਕੜਿਆਂ ਦੀ ਮੋਟਾਈ ਜ਼ਿਆਦਾ ਨਹੀਂ ਹੋਣੀ ਚਾਹੀਦੀ, ਤਾਂ ਕਿ ਗਾਜਰ ਹੈ ਜਿਹੜਾ ਪਾਣੀ ਦੇ ਵਿੱਚ ਅੱਛੇ ਤਰੀਕੇ ਨਾਲ ਆਪਣਾ ਅਰਕ ਛੱਡ ਸਕੇ ਜਾਂ ਅਸਰ ਛੱਡ ਸਕੇ। ਇਸ ਤੋਂ ਬਾਅਦ ਜੋ ਅਸੀਂ ਚੁਕੰਦਰ ਲਏ ਨੇ ਦੋ ਵੱਡੇ, ਉਹਨਾਂ ਨੂੰ ਵੀ ਸੇਮ ਗਾਜਰਾਂ ਦੀ ਤਰ੍ਹਾਂ ਚਾਹੇ ਤੁਸੀਂ ਲੰਮੇ ਪੀਸਿਸ ਦੇ ਵਿੱਚ ਕੱਟ ਲਓ, ਚਾਹੇ ਤੁਸੀਂ ਗੋਲਾਈ ਦੇ ਵਿੱਚ ਕੱਟ ਲਓ, ਚਾਹੇ ਤੁਸੀਂ ਚੌਰਸ ਪੀਸ ਦੇ ਵਿੱਚ ਕੱਟ ਲਓ, it doesn't matter. Just ਇੱਕੋ ਚੀਜ਼ ਦਿਮਾਗ ਦੇ ਵਿੱਚ ਰੱਖਣੀ ਹੈ ਕਿ ਇਹਦੇ ਪੀਸਿਸ ਦੀ ਜਿਹੜੀ, ਇਹਦੇ ਟੁਕੜਿਆਂ ਦੀ ਜਿਹੜੀ ਮੋਟਾਈ ਆ ਉਹ ਜ਼ਿਆਦਾ ਨਹੀਂ ਹੋਣੀ ਚਾਹੀਦੀ ਗੀ। ਸੋ ਜਿਸ ਤਰ੍ਹਾਂ ਅਸੀਂ ਗਾਜਰਾਂ ਨੂੰ ਕੱਟਿਆ ਸੀ, ਉਸੇ ਤਰ੍ਹਾਂ ਸਿਰ ਅਸੀਂ ਚੁਕੰਦਰ ਨੂੰ ਕੱਟ ਲੈਣਾ। ਇਸ ਤੋਂ ਬਾਅਦ ਇਸ ਦੁਨੀਆ ਦੇ ਵਿੱਚ ਮੌਜੂਦ ਦੁਨੀਆ ਦੀ ਸਭ ਤੋਂ ਜ਼ਿਆਦਾ ਵਧੀਆ ਐਂਟੀਆਕਸੀਡੈਂਟ ਚੀਜ਼, ਦੁਨੀਆ ਦੇ ਵਿੱਚ ਮੌਜੂਦ ਦੁਨੀਆ ਦਾ ਸਭ ਤੋਂ ਵਧੀਆ ਵਿਟਾਮਿਨ ਸੀ ਦਾ ਸੋਰਸਿਸ ਆਮਲਾ, ਹਰਾ ਕੱਚਾ ਆਮਲਾ ਜੋ ਅਸੀਂ ਲਿਆ ਸੀ, ਚਾਰ ਤੋਂ ਪੰਜ ਕੱਚੇ ਆਮਲੇ ਅਸੀਂ ਲੈ ਕੇ ਉਹਨਾਂ ਦੇ ਪੀਸਿਸ ਕਰ ਲੈਣੇ ਨੇ। ਅਗਰ ਤੁਸੀਂ ਰੋਜ਼ਾਨਾ ਇੱਕ ਆਮਲਾ ਖਾਂਦੇ ਹੋ ਨਾ, ਤੇ ਤੁਸੀਂ ਜ਼ਿੰਦਗੀ ਭਰ ਬੁੱਢੇ ਬੇਸ਼ੱਕ ਉਮਰ ਦੇ ਪੱਖੋਂ ਹੋ ਜਾਵੋ, ਪਰ ਸਰੀਰਕ ਸ਼ਕਤੀ ਤੁਹਾਡੇ ਵਿੱਚ ਹਮੇਸ਼ਾ ਜਵਾਨਾਂ ਵਾਲੀ ਬਣੀ ਰਹੇਗੀ, ਕਿਉਂਕਿ ਬੁਢਾਪੇ ਦੇ ਲਈ ਸਿਰਫ ਤੇ ਸਿਰਫ ਇੱਕੋ ਚੀਜ਼ ਜ਼ਿੰਮੇਵਾਰ ਹੁੰਦੀ ਹੈ ਜੀ, ਆਕਸੀਡੇਸ਼ਨ। ਤੇ ਆਕਸੀਡੇਸ਼ਨ ਨੂੰ ਖਤਮ ਕਰਨ ਦੇ ਲਈ ਕੁਦਰਤ ਨੇ ਜੋ ਸਾਨੂੰ ਸਭ ਤੋਂ ਵਧੀਆ ਚੀਜ਼ ਦਿੱਤੀ ਹੈ ਉਹ ਆਮਲਾ ਹੈ। ਸੋ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਜਿਹੜੀ ਅਸੀਂ ਕਾਲੀ ਗਾਜਰ ਲਈ ਸੀ ਉਸ ਨੂੰ ਵੀ ਅਸੀਂ ਅੱਛੇ ਤਰੀਕੇ ਨਾਲ ਲੰਮੀ ਪੀਸਿਸ ਦੇ ਵਿੱਚ ਕੱਟ ਲਿਆ। ਅਗਰ ਤੁਸੀਂ ਗੋਲ ਕੱਟਣਾ ਹੈ, ਚੌਰਸ ਕੱਟਣਾ ਹੈ, ਤੁਸੀਂ ਕੱਟ ਸਕਦੇ ਹੋ, ਕਿਸੇ ਤਰ੍ਹਾਂ ਦਾ ਕੋਈ ਵੀ ਰੋਕ ਟੋਕ ਨਹੀਂ। ਜਿਹੜੇ ਚੁਕੰਦਰ ਦੋ ਲਏ ਸੀ ਉਹਨਾਂ ਨੂੰ ਵੀ ਅਸੀਂ ਅੱਛੇ ਤਰੀਕੇ ਨਾਲ ਕੱਟ ਲਿਆ, ਚੌਰਸ ਕੱਟ ਲਿਆ। ਇਸੇ ਤਰੀਕੇ ਨਾਲ ਚਾਰ ਤੋਂ ਪੰਜ ਕੱਚੇ ਹਰੇ ਆਮਲੇ ਸੀ ਜਿਹੜੇ, ਉਹਨਾਂ ਨੂੰ ਵੀ ਅਸੀਂ ਛੋਟੇ-ਛੋਟੇ ਪੀਸਿਸ ਦੇ ਵਿੱਚ ਕੱਟ ਲਿਆ। ਜਿਹੜਾ ਅਸੀਂ ਕਾਲਾ ਨਮਕ ਲੈ ਰਹੇ ਹਾਂ ਉਹ ਤਾਂ ਅਸੀਂ ਪਹਿਲਾਂ ਹੀ ਦਰੜ ਫਰੜ ਕਰ ਲਿਆ, ਕੋਈ ਜ਼ਿਆਦਾ ਉਹਨੂੰ ਬਰੀਕ ਕਰਨ ਦੀ ਲੋੜ ਨਹੀਂ, ਕਿਉਂਕਿ ਆਸਾਨੀ ਦੇ ਨਾਲ ਇਹ ਪਾਣੀ ਦੇ ਵਿੱਚ ਘੁਲ ਜਾਂਦਾ ਹੈ। ਜੋ ਅਸੀਂ ਜੀਰਾ ਲਿਆ ਸੀਗਾ ਉਸ ਨੂੰ ਮੈਂ ਪਾਊਡਰ ਫਾਰਮ ਦੇ ਵਿੱਚ ਖੁਦ ਆਪ ਤਿਆਰ ਕੀਤਾ, ਕਿਉਂਕਿ ਮੈਂ ਬਾਜ਼ਾਰੀ ਪਾਊਡਰ ਫਾਰਮ ਯੂਜ਼ ਨਹੀਂ ਕਰਦਾ। ਇਸੇ ਤਰ੍ਹਾਂ ਅਜਵਾਇਨ ਦਾ ਵੀ ਪਾਊਡਰ ਖੁਦ ਮੈਂ ਆਪ ਬਣਾਇਆ, ਜਿਹੜਾ ਕਿ ਅਸੀਂ ਜੀਰਾ ਵੀ ਡੇਢ ਚਮਚ ਲਿਆ, ਅਜਵਾਇਨ ਵੀ ਡੇਢ ਚਮਚ ਸਾਬਤੀ ਲਈ ਸੀ। ਇਸ ਨੂੰ ਖੁਦ ਮੈਂ ਆਪ ਦੌਰੀ ਡੰਡੇ ਦੇ ਵਿੱਚ ਪੀਠਿਆ। ਇਸ ਤੋਂ ਅੱਗੇ ਜੋ ਕਾਲੀ ਮਿਰਚ ਲਈ ਸੀ, ਉਸ ਨੂੰ ਵੀ ਅਸੀਂ ਬਰੀਕ ਘਰੇ ਹੀ ਪੀਠਿਆ। ਇਹ ਸਾਰੀਆਂ ਚੀਜ਼ਾਂ ਤੁਸੀਂ ਸਾਬਤ ਨਹੀਂ ਵਰਤਣੀਆਂ, ਰਾਈ ਸਰੋਂ ਵੀ ਤੁਸੀਂ ਸਾਬਤ ਨਹੀਂ ਵਰਤਣੀ। ਇਹਨਾਂ ਚਾਰਾਂ ਮਸਾਲਿਆਂ ਨੂੰ ਤੁਸੀਂ ਦੌਰੀ ਡੰਡੇ ਦੇ ਵਿੱਚ ਪੀਟ ਸਕਦੇ ਹੋ। ਅਗਰ ਤੁਸੀਂ ਟਰਸਟ ਕਰਦੇ ਹੋ ਕਿ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਅੱਛੇ ਤਰੀਕੇ ਨਾਲ ਪੀਠੇ ਹੋਏ ਜਾਂ ਸਾਫ਼ ਮਸਾਲੇ ਮਿਲ ਜਾਣਗੇ ਪਾਊਡਰ ਫਾਰਮ ਦੇ ਵਿੱਚ, ਤੁਸੀਂ ਬਾਜ਼ਾਰ ਦੇ ਵਿੱਚੋਂ ਲੈ ਸਕਦੇ ਹੋ। ਹੁਣ ਜਿਸ ਤਰ੍ਹਾਂ ਸਾਡੇ ਕੋਲੇ ਸਾਰਾ ਰਾਅ ਮਟੀਰੀਅਲ ਤਿਆਰ ਹੈ, ਕੱਚੀ ਸਮੱਗਰੀ ਤਿਆਰ ਹੈ, ਹੁਣ ਇਸ ਤੋਂ ਬਾਅਦ ਅਸੀਂ ਇੱਕ ਕੋਰਾ ਕੁੱਜਾ ਲੈਣਾ ਹੈ ਜਾਂ ਘੜਾ ਲੈਣਾ ਹੈ। ਇੱਥੇ ਇੱਕ ਚੀਜ਼ ਧਿਆਨ ਰੱਖਣੀ ਹੈ ਕਿ ਇਸ ਘੜੇ ਦੇ ਵਿੱਚ ਨਾ ਤੁਸੀਂ ਕਦੀ ਦੁੱਧ ਪਾਇਆ ਹੋਵੇ, ਨਾ ਹੀ ਕਦੀ ਤੁਸੀਂ ਲੱਸੀ ਬਣਾਈ ਹੋਵੇ, ਵਰਨਾ ਕਾਂਜੀ ਸਹੀ ਨਹੀਂ ਬਣੇਗੀ। ਤੇ ਇਸ ਦੇ ਲਈ ਅਸੀਂ ਦੋ ਲੀਟਰ ਪਾਣੀ, ਇੱਥੇ ਇੱਕ ਚੀਜ਼ ਧਿਆਨ ਰੱਖਣੀ ਹੈ, ਅਗਰ ਤੁਹਾਡਾ ਪਾਣੀ ਖਰਾਬ ਹੈ ਜਾਂ ਤਾਂ ਫਿਲਟਰ ਵਾਲਾ ਪਾਣੀ ਯੂਜ਼ ਕਰੋ ਜਾਂ ਤੁਸੀਂ ਪਾਣੀ ਨੂੰ ਅੱਛੇ ਤਰੀਕੇ ਨਾਲ ਉਬਾਲ ਕੇ ਯੂਜ਼ ਕਰੋ। ਅਗਰ ਤੁਸੀਂ ਸਧਾਰਨ ਪਾਣੀ, ਜੇ ਤੁਹਾਡਾ ਬੋਰ ਦਾ ਪਾਣੀ ਖਰਾਬ ਹੈ, ਉਹਨੂੰ ਵਰਤੋਗੇ ਤੇ ਕਾਂਜੀ ਦੇ ਵਿੱਚ ਮਾੜੀ ਸਮੈਲ ਆਉਣ ਲੱਗ ਜਾਏਗੀ। ਸੋ ਇੱਥੇ ਪ੍ਰੋਸੈਸ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਨਹੀਂ ਵੀ ਤੁਸੀਂ ਇੱਥੋਂ ਤੱਕ ਵੀਡੀਓ ਦੇਖ ਲਈ ਹੈ ਤੇ ਕਾਂਜੀ ਬਣਾ ਲਓਗੇ। ਸੋ ਇਹਦਾ ਪ੍ਰੋਸੈਸ ਸਭ ਤੋਂ ਪਹਿਲਾਂ ਕੀ ਹੈ ਕਿ ਪਾਣੀ ਦੇ ਵਿੱਚ ਅਸੀਂ ਕਾਲਾ ਨਮਕ ਪਾਉਣਾ ਹੈ। ਇਹ ਚੀਜ਼ ਤਰਤੀਬਵਾਰ ਹੀ ਕਰਨੀ ਹੈ, ਤਾਂ ਹੀ ਜਿਹੜੀ ਤੁਹਾਡੀ ਕਾਂਜੀ ਹੈ ਸਹੀ ਬਣ ਸਕੇਗੀ, ਉਹਦਾ ਰਿਜ਼ਲਟ ਸਹੀ ਆ ਸਕੇਗਾ। ਸੋ ਕਾਲਾ ਨਮਕ ਪਾਉਣ ਤੋਂ ਬਾਅਦ ਇਸ ਨੂੰ ਪਾਣੀ ਦੇ ਵਿੱਚ ਅੱਛੇ ਤਰੀਕੇ ਨਾਲ ਹਿਲਾ ਦੇਣਾ ਤਾਂ ਕਿ ਘੁਲ ਜਾਵੇ। ਕਾਂਜੀ ਦੇ ਬਹੁਤ ਜ਼ਿਆਦਾ ਫਾਇਦੇ ਨੇ ਜੀ। ਪਾਚਨ ਸ਼ਕਤੀ, ਬਦਹਜ਼ਮੀ, ਪੇਟ ਗੈਸ, ਕਬਜ਼, ਲੂਜ਼ ਮੋਸ਼ਨ, ਸਕਰੈਣੀ, ਪੇਟ ਦੇ ਕੀੜਿਆਂ ਦਾ ਪੱਕੇ ਤੌਰ ਤੇ ਇਲਾਜ ਹੈ, ਪੇਟ ਦਰਦ ਦਾ ਪੱਕੇ ਤੌਰ ਤੇ ਇਲਾਜ ਹੈ। ਇਸ ਤੋਂ ਬਾਅਦ ਅਸੀਂ ਜੋ ਕਾਲੀਆਂ ਮਿਰਚਾਂ ਲਈਆਂ ਸੀ, ਅੱਧਾ ਚਮਚ ਉਸ ਦਾ ਲੈ ਲਿਆ। ਇਸ ਤੋਂ ਬਾਅਦ ਜੋ ਸਾਡੇ ਕੋਲੇ ਅਜਵਾਇਨ ਪਾਊਡਰ ਫਾਰਮ ਦੇ ਵਿੱਚ ਮੈਂ ਬਣਾ ਲਈ ਹੈ, ਸਾਬਤੀ ਅਜਵਾਇਨ ਨਹੀਂ ਲੈਣੀ, ਪਾਊਡਰ ਲੈਣਾ ਜਾਂ ਪਾਊਡਰ ਖੁਦ ਤਿਆਰ ਕਰ ਲੈਣਾ ਹੈ। ਇਸ ਦਾ ਡੇਢ ਚਮਚ ਅਸੀਂ ਪਾਣੀ ਦੇ ਵਿੱਚ ਪਾ ਲੈਣਾ ਹੈ। ਵਾਰੀ ਸਿਰ ਇਹ ਚੀਜ਼ਾਂ ਵਾਰੀ ਸਿਰ ਪਾਉਣੀਆਂ ਨੇ। ਸੋ ਇਹ ਰਾਈਟ ਟਾਈਮ ਹੈ ਜੀ ਤੁਹਾਡਾ ਕਾਂਜੀ ਪੀਣ ਦਾ, ਕਿਉਂਕਿ ਗਰਮੀਆਂ ਦੀ ਸ਼ੁਰੂਆਤ ਹੈ, ਪੇਟ ਦੀ ਗਰਮੀ ਹੈ ਜਿਹੜੀ, ਮਿਹਦੇ ਦੀ ਗਰਮੀ, ਉਹ ਖਤਮ ਹੋ ਜਾਏਗੀ। ਸੋ ਉਸ ਤੋਂ ਬਾਅਦ ਅਸੀਂ ਡੇਢ ਚਮਚ ਜੋ ਸਾਡੇ ਕੋਲ ਜੀਰਾ ਪਾਊਡਰ ਹੈ ਜਾਂ ਜੀਰਾ ਪਾਊਡਰ ਅਸੀਂ ਖੁਦ ਘਰੇ ਤਿਆਰ ਕੀਤਾ ਹੈ, ਇਸ ਨੂੰ ਲੈਣਾ ਹੈ। ਹੁਣ ਜਿਹੜੇ ਮਸਾਲੇ ਪੈਣ ਤੋਂ ਬਾਅਦ ਅਸੀਂ ਇਹਨਾਂ ਸਾਰੇ ਮਸਾਲਿਆਂ ਨੂੰ ਅੱਛੇ ਤਰੀਕੇ ਨਾਲ ਪਾਣੀ ਦੇ ਵਿੱਚ ਹਿਲਾਉਣਾ ਹੈ ਤਾਂ ਕਿ ਬੜੇ ਵਧੀਆ ਤਰੀਕੇ ਨਾਲ ਇਹ ਜਿਹੜਾ ਪਾਣੀ ਦੇ ਵਿੱਚ ਘੁਲ ਜਾਵੇ। ਸੋ ਕਾਂਜੀ ਬਣਾਉਣ ਦਾ ਇਹ ਪ੍ਰੋਸੈਸ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਤੋਂ ਬਾਅਦ ਹੁਣ ਅਸੀਂ ਜੋ ਸਾਡੇ ਕੋਲੇ ਰਾਈ ਸਰੋਂ ਸੀ, ਰਾਈ ਸਰੋਂ ਅਸੀਂ ਇਸ ਲਈ ਲੈਂਦੇ ਹਾਂ ਕਿਉਂਕਿ ਇਹਨੂੰ ਅਸੀਂ ਫਰਮੈਂਟਾਈਜ਼ ਕਰਨਾ ਹੁੰਦਾ ਹੈ, ਇਹਨੂੰ ਥੋੜ੍ਹਾ ਜਿਹਾ ਖੱਟਾਪਨ ਦੇਣਾ ਹੁੰਦਾ ਹੈ, ਜਿਹਦੇ ਨਾਲ ਇਹ ਆਪਣਾ ਅਰਕ ਹੈ ਜੋ ਔਲੇ ਆਪਣਾ ਅਰਕ ਛੱਡਦੇ ਨੇ, ਚੁਕੰਦਰ ਆਪਣਾ ਅਰਕ ਛੱਡਦਾ ਹੈ, ਆਪਣਾ ਅਸਰ ਛੱਡਦਾ ਪਾਣੀ ਦੇ ਵਿੱਚ। ਚਾਰ ਚਮਚ ਵੱਡੇ ਰਾਈ ਸਰੋਂ ਜਾਂ ਪੰਜਾਹ ਗ੍ਰਾਮ ਰਾਈ ਸਰੋਂ ਚੰਗੇ ਤਰੀਕੇ ਨਾਲ ਦੌਰੀ ਡੰਡੇ ਦੇ ਵਿੱਚ ਦਰੜ ਫਰੜ ਕੀਤੀ ਹੋਈ ਤੁਸੀਂ ਪਾਣੀ ਦੇ ਵਿੱਚ ਪਾ ਦੇਣੀ ਹੈ। ਸੋ ਉਸ ਤੋਂ ਬਾਅਦ ਅਸੀਂ ਪਾਉਣ ਜਾ ਰਹੇ ਹਾਂ ਜੀ ਆਮਲੇ। ਆਮਲੇ ਚਾਰ ਜਾਂ ਪੰਜ ਜਿਹੜੇ ਆਮਲੇ ਅਸੀਂ ਕੱਚੇ ਹਰੇ ਲਏ ਸੀਗੇ, ਉਹਨਾਂ ਨੂੰ ਅਸੀਂ ਕੱਟ ਕੇ ਇਹਦੇ ਵਿੱਚ ਪਾਣੀ ਦੇ ਵਿੱਚ ਮਿਕਸ ਕਰ ਦੇਣਾ। ਸੋ ਇਸੇ ਤਰ੍ਹਾਂ ਅਸੀਂ ਇਹਦੇ ਵਿੱਚ ਅੱਗੇ ਚੁਕੰਦਰ ਜਿਹੜੇ ਨੇ ਉਹ ਮਿਕਸ ਕਰਾਂਗੇ।
ਜਿਹੜੇ ਅਸੀਂ ਦੋ ਵੱਡੇ ਚੁਕੰਦਰ ਲਏ ਸੀਗੇ। ਉਸ ਤੋਂ ਬਾਅਦ ਜੋ ਅਸੀਂ ਕਾਲੀ ਗਾਜਰ, ਸਿਰਫ ਤੇ ਸਿਰਫ ਕਾਲੀ ਗਾਜਰ ਦੀ ਹੀ ਕਾਂਜੀ ਬਣ ਸਕਦੀ ਹੈ ਜੀ, ਸਧਾਰਨ ਲਾਲ ਗਾਜਰ ਦੀ ਕਾਂਜੀ ਨਹੀਂ ਬਣਦੀ, ਕੋਈ ਫਾਇਦਾ ਨਹੀਂ। ਸੋ ਹੁਣ ਇਹਨਾਂ ਨੂੰ ਗੱਲ ਕਰਦੇ ਹਾਂ ਵੀ ਆਪਾਂ ਪੀਣਾ ਕਦੋਂ ਆ ਜਾਂ ਕਿਸ ਤਰ੍ਹਾਂ ਪੀਣਾ, ਕਿਉਂਕਿ ਮੇਰੇ ਤੋਂ ਬਹੁਤ ਜ਼ਿਆਦਾ ਵੀਡੀਓਜ਼ ਦੇ ਵਿੱਚ ਇਸ ਚੀਜ਼ ਪੁੱਛੀ ਗਈ ਸੀ। ਸੋ ਸਾਰੀਆਂ ਚੀਜ਼ਾਂ ਮਿਲਾਉਣ ਤੋਂ ਬਾਅਦ ਅੱਛੇ ਤਰੀਕੇ ਨਾਲ ਹਿਲਾ ਲੈਣਾ। ਅਗਰ ਅਸੀਂ ਇਸ ਨੂੰ ਸੇਵਨ ਦੀ ਗੱਲ ਕਰੀਏ ਜਾਂ ਪੀਣ ਦੀ ਗੱਲ ਕਰੀਏ ਤਾਂ ਇਸ ਨੂੰ ਸਵੇਰ ਜਾਂ ਦੁਪਹਿਰੇ ਹੀ ਪੀਣਾ। ਖਾਸ ਤੌਰ ਤੇ ਉਹ ਲੋਕ ਰਾਤ ਨੂੰ ਇਹਦਾ ਉਪਯੋਗ ਬਿਲਕੁਲ ਨਾ ਕਰਨ ਜਿਨ੍ਹਾਂ ਨੂੰ ਰੇਸ਼ੇ ਦੀ ਪ੍ਰੋਬਲਮ ਹੈ, ਕਫ ਦੀ ਪ੍ਰੋਬਲਮ ਹੈ, ਕਿਉਂਕਿ ਠੰਡੀ ਹੁੰਦੀ ਹੈ ਤਸੀਰ ਦੇ ਵਿੱਚ। ਸੋ ਤੁਸੀਂ ਲੈਣਾ ਕਿੰਨਾ ਹੈ? ਅੱਧੀ ਗਲਾਸੀ ਤੁਸੀਂ ਖਾਣਾ ਖਾਣ ਤੋਂ ਬਾਅਦ ਕਾਂਜੀ ਦੀ ਤੁਸੀਂ ਪੀ ਸਕਦੇ ਹੋ। ਖਾਣਾ ਖਾਣ ਤੋਂ ਬਾਅਦ, ਖਾਲੀ ਪੇਟ ਨਹੀਂ ਪੀਣੀ ਹੈਗੀ। ਤੇ ਰਾਤ ਨੂੰ ਤੁਸੀਂ ਇਹਨੂੰ ਨਹੀਂ ਲੈਣਾ, ਕਿਉਂਕਿ ਅਜੇ ਇਹਦੀ ਤਸੀਰ ਠੰਡੀ ਹੋਣ ਕਰਕੇ ਰਾਤ ਨੂੰ ਅਸੀਂ ਨਹੀਂ ਲੈ ਸਕਦੇ। ਸਾਰੀਆਂ ਚੀਜ਼ਾਂ ਨੂੰ ਅੱਛੇ ਤਰੀਕੇ ਨਾਲ ਹਿਲਾਉਣ ਤੋਂ ਬਾਅਦ ਉੱਪਰ ਇੱਕ ਸਾਫ਼ ਕੱਪੜੇ ਦੇ ਨਾਲ ਅਸੀਂ ਇਹਨੂੰ ਢੱਕ ਕੇ ਇਹਦਾ ਮੂੰਹ ਬੰਨ੍ਹ ਦੇਣਾ। ਸੋ ਇਸ ਘੜੇ ਨੂੰ ਅਸੀਂ ਚਾਰ ਦਿਨ ਦੇ ਵਾਸਤੇ ਇੱਕ ਠੰਡੀ ਤੇ ਛਾਂ ਵਾਲੀ ਜਗ੍ਹਾ ਦੇ ਵਿੱਚ ਰੱਖ ਦੇਣਾ ਤੇ ਦਿਨ ਦੇ ਵਿੱਚ ਇੱਕ ਦੋ ਵਾਰ ਕੱਪੜਾ ਹਟਾ ਕੇ ਜ਼ਰੂਰ ਹਿਲਾਉਂਦੇ ਰਹਿਣਾ। ਸੋ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਊਗੀ। ਪੇਟ ਦੀ ਹਰ ਬਿਮਾਰੀ ਦਾ ਫ੍ਰੀ ਦਾ ਇਲਾਜ ਹੈ ਜੀ ਕਾਲੀ ਗਾਜਰ ਦੀ ਕਾਂਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਫੇਸਬੁੱਕ ਤੇ, WhatsApp ਤੇ, YouTube ਤੇ ਲੋਕਾਂ ਨਾਲ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਉਹਨਾਂ ਦਾ ਬੈਨੀਫਿਟ ਹੋ ਸਕੇ। Thank you ਜੀ।